ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਉਸ ਵੱਡੀ ਖਬਰ ਬਾਰੇ ਜੋ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਇਸ ਸਮੇਂ ਵਾਇਰਲ ਹੋ ਰਹੀ ਹੈ ਕਿ rajvir jawanda 12 ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦਾ ਹੋਇਆ ਦੁਨੀਆ ਤੋਂ ਹਮੇਸ਼ਾ ਹਮੇਸ਼ਾ ਲਈ ਚਲਾ ਗਿਆ। ਬਹੁਤ ਸਾਰੇ ਸਵਾਲ ਜਿਹੜੇ ਮੈਡੀਕਲ ਲਾਈਨ ਦੇ ਉੱਤੇ ਖੜੇ ਕਰਕੇ ਗਿਆ rajvir jawanda। ਬਹੁਤ ਸਾਰੀਆਂ ਮੇਨ ਗੱਲਾਂ ਸੀ, ਮੇਨ ਤੱਤ ਸੀ ਜਿਹੜੇ ਡਾਕਟਰਾਂ ਦੇ ਵੱਲੋਂ ਛੁਪਾਏ ਗਏ। ਵੱਡੇ ਪੱਧਰ ਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਕਿ ਬਹੁਤ ਸਾਰੇ ਤੱਤ ਡਾਕਟਰਾਂ ਦੇ ਵੱਲੋਂ ਲੁਕਾ ਕੇ ਰੱਖੇ ਗਏ। rajvir jawanda ਦੇ ਇਲਾਜ ਦੇ ਦੌਰਾਨ ਸਿਰਫ ਤੇ ਸਿਰਫ ਪੈਸਾ ਬਣਾਉਣ ਤੱਕ ਹੀ ਧਿਆਨ ਡਾਕਟਰਾਂ ਦੇ ਵੱਲੋਂ ਰੱਖਿਆ ਗਿਆ, ਜਿਹੜੇ ਉਹ ਵੱਡੇ ਵੱਡੇ ਬਿੱਲ ਬਣਾਏ ਗਏ rajvir jawanda ਦੇ ਨਾਮ ਤੇ। ਇਹ ਨੈੱਟ ਦੇ ਉੱਤੇ ਹੁਣ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਹਨ ਕਿ ਜਵੰਦਾ ਦੇ ਇਲਾਜ ਉੱਤੇ ਘੱਟੋ ਘੱਟ 20 ਤੋਂ 22 ਕਰੋੜ ਰੁਪਇਆ ਲੱਗ ਚੁੱਕਿਆ ਹੈ। ਇਹ ਖਬਰਾਂ ਹੁਣ ਵਾਇਰਲ ਹੋ ਰਹੀਆਂ ਹਨ ਕਿ ਜੇਕਰ ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਪੈਸਾ ਲੱਗ ਚੁੱਕਿਆ ਹੈ ਤਾਂ ਫਿਰ rajvir jawanda ਦੀ ਜਾਨ ਡਾਕਟਰਾਂ ਦੇ ਵੱਲੋਂ ਕਿਉਂ ਨਹੀਂ ਬਚਾਈ ਗਈ? ਕਿਉਂਕਿ ਦੋਸਤੋ, ਵੈਂਟੀਲੇਟਰ ਕੋਈ ਵੀ ਕਿਸੇ ਵੀ ਇਲਾਜ ਦਾ ਕੋਈ ਪੱਕਾ ਹੱਲ ਨਹੀਂ। ਇਹ ਗੱਲ ਹੁਣ ਸਾਫ਼ ਤੌਰ ਤੇ ਸਾਹਮਣੇ ਆ ਚੁੱਕੀ ਹੈ। ਖਾਸ ਕਰਕੇ ਦੇਖਿਆ ਜਾਂਦਾ ਹੈ ਕਿ ਹਰ ਰੋਜ਼ ਮੀਡੀਆ ਦੇ ਵਿੱਚ ਮੈਡੀਕਲ ਬੁਲੇਟਿਨ ਜਾਰੀ ਕਰਕੇ ਇਹ ਗੱਲ ਕਹੀ ਜਾਂਦੀ ਸੀ ਕਿ rajvir jawanda ਬਸ ਐਡਵਾਂਸ ਲਾਈਫ ਸਪੋਰਟਸ ਸਿਸਟਮ ਦੇ ਸਹਾਰੇ ਚੱਲ ਰਹੇ ਹਨ। 12 ਦਿਨਾਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਭੇਦ ਭਰੀ ਹਾਲਤ ਦੇ ਵਿੱਚ ਮੌਤ ਹੋਈ ਹੈ, ਅਸਲ ਦੇ ਵਿੱਚ ਕੀ ਹੈ ਕਿ ਡਾਕਟਰਾਂ ਨੇ ਜੋ ਉਹਨਾਂ ਦੀਆਂ MRI ਕੀਤੀਆਂ ਹਨ, CT scan ਕੀਤੀਆਂ ਹਨ, ਉਹ ਰਿਪੋਰਟਾਂ ਕਦੇ ਵੀ ਪਰਿਵਾਰਕ ਮੈਂਬਰਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ। ਪਰ ਜੇਕਰ ਪਰਿਵਾਰ ਨੂੰ ਉਹ ਰਿਪੋਰਟਾਂ ਦਿੱਤੀਆਂ ਜਾਂਦੀਆਂ, ਦਿਖਾਈਆਂ ਜਾਂਦੀਆਂ, ਤਾਂ ਘੱਟੋ ਘੱਟ ਬੇਸ਼ੱਕ ਇਲਾਜ ਚੱਲ ਰਿਹਾ ਸੀ, ਪਰ ਫਿਰ ਵੀ ਪਰਿਵਾਰ ਹੋਰ ਸੀਨੀਅਰ ਡਾਕਟਰਾਂ ਦੀ ਸਲਾਹ ਵੀ ਲੈ ਸਕਦਾ ਸੀ। ਜੇਕਰ ਡਾਕਟਰ ਸਹੀ ਰਿਪੋਰਟ ਦੱਸ ਦਿੰਦੇ ਤਾਂ ਪਰਿਵਾਰ ਨੂੰ ਇਹ ਪਤਾ ਲੱਗ ਜਾਣਾ ਸੀ ਕਿ ਉਹਨਾਂ ਦੇ rajvir jawanda ਦੀ ਸਿਹਤ ਕਿਵੇਂ ਹੈ, ਕਿ ਉਹ ਬਿਲਕੁਲ ਠੀਕ ਹਨ ਜਾਂ ਉਹਨਾਂ ਦੀ ਸਿਹਤ ਬਹੁਤ ਹੀ ਜ਼ਿਆਦਾ ਨਾਜ਼ੁਕ ਹੈ। ਇਸ ਗੱਲ ਬਾਰੇ ਪੂਰੀ ਤਰ੍ਹਾਂ ਸਪਸ਼ਟ ਹੋ ਜਾਣਾ ਸੀ। ਪਰਿਵਾਰ ਆਪਣੇ ਬੱਚੇ ਦਾ ਇਲਾਜ ਵਧੀਆ ਥਾਂ ਤੇ ਕਰਵਾ ਸਕਦਾ ਸੀ, ਪਰ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤੇ, ਜਿਸ ਕਰਕੇ ਇੱਕ ਮਾਂ ਦਾ ਪੁੱਤ ਜਹਾਨੋਂ ਤੁਰ ਗਿਆ ਤੇ ਮਾਂ ਦੇ ਨਾਲ ਇਸ ਸਮੇਂ ਕੀ ਬੀਤ ਰਹੀ ਹੋਵੇਗੀ, ਇਹ ਕੋਈ ਵੀ ਨਹੀਂ ਸਮਝ ਸਕੇਗਾ। ਪਰ ਆਖਰ ਵਿੱਚ ਡਾਕਟਰਾਂ ਦੇ ਵੱਲੋਂ ਉਦੋਂ ਜ਼ਰੂਰ rajvir jawanda ਦੀ ਪਤਨੀ ਨੂੰ rajvir jawanda ਦੀ ਸਿਹਤ ਦੇ ਬਾਰੇ ਦੱਸਿਆ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਮਿਲ ਕੇ ਆਏ। ਉਸ ਤੋਂ ਬਾਅਦ ਦੱਸਿਆ ਗਿਆ ਕਿ ਉਹਨਾਂ ਦੀ ਧੜਕਣ ਬਿਲਕੁਲ ਠੀਕ ਚੱਲ ਰਹੀ ਹੈ, ਬਟ ਗਰਦਨ ਦੇ ਮਣਕੇ ਟੁੱਟਣ ਕਰਕੇ ਦਿਮਾਗ ਦੇ ਵਿੱਚ ਖੂਨ, ਆਕਸੀਜਨ ਨਾ ਪਹੁੰਚਣ ਕਰਕੇ ਉਹਨਾਂ ਦੇ ਸਰੀਰ ਦੇ ਅੰਗ ਮਰ ਚੁੱਕੇ ਹਨ ਤੇ ਉਹਨਾਂ ਦਾ ਦਿਮਾਗ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ, ਕਿ ਉਹਨਾਂ ਦਾ ਦਿਮਾਗ ਡੈੱਡ ਹੋ ਚੁੱਕਿਆ ਹੈ। ਪਰ ਫਿਰ ਵੀ ਮੈਡੀਕਲ ਬੁਲੇਟਿਨ ਕਿਉਂ ਨਹੀਂ ਜਾਰੀ ਕੀਤੇ ਗਏ? ਅਗਲੇ ਦਿਨ ਇਹ ਇੱਕ ਡਾਕਟਰ ਦੀ ਚੁਸਤ ਚਲਾਕੀ ਸਾਹਮਣੇ ਆਉਂਦੀ ਹੈ, ਕਿਉਂਕਿ ਹੋ ਸਕਦਾ ਹੈ rajvir jawanda ਪਹਿਲਾਂ ਹੀ ਮਰ ਚੁੱਕਿਆ ਸੀ, ਡਾਕਟਰ ਸਿਰਫ ਬਿੱਲ ਬਣਾ ਰਹੇ ਸੀ। ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਡਾਕਟਰਾਂ ਨੇ 20 ਤੋਂ 22 ਕਰੋੜ ਦਾ ਬਿੱਲ rajvir jawanda ਦੇ ਇਲਾਜ ਦੇ ਦੌਰਾਨ ਬਣਾ ਲਿਆ ਹੈ, ਜਾਂ ਫਿਰ ਡਾਕਟਰਾਂ ਨੇ ਕੋਈ ਗਲਤ ਦਵਾ ਦੇ ਦਿੱਤੀ ਹੈ, ਜਿਸ ਕਰਕੇ rajvir jawanda ਹਮੇਸ਼ਾ ਹਮੇਸ਼ਾ ਲਈ ਸਾਡੇ ਤੋਂ ਦੂਰ ਚਲੇ ਗਏ, ਆਪਣੇ ਪਰਿਵਾਰ ਤੋਂ ਦੂਰ ਚਲੇ ਗਏ। ਪਰ rajvir jawanda ਦੀ ਘਾਟ ਸਾਨੂੰ ਹਮੇਸ਼ਾ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ ਅਤੇ ਹਮੇਸ਼ਾ ਉਹ ਦਿਲਾਂ ਦੇ ਵਿੱਚ ਵਸਦੇ ਰਹਿਣਗੇ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ rajvir jawanda ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਦੂਜੇ ਪਾਸੇ ਦੋਸਤੋ, ਇੱਕ ਵੱਡੀ ਖਬਰ ਹੋਰ ਆ ਰਹੀ ਹੈ ਕਿ ਜਿਹੜੇ ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਦੀ ਹਾਰਟ ਅਟੈਕ ਦੇ ਨਾਲ ਅਚਾਨਕ ਮੌਤ ਹੋ ਗਈ, ਜੋ ਇੱਕ ਬਹੁਤ ਹੀ ਤਕੜੇ ਸਰੀਰ ਦੇ ਮਾਲਕ ਸਨ। ਤੇ ਇਹ ਖਬਰ ਸਾਹਮਣੇ ਆਈ ਹੈ ਕਿ ਡਾਕਟਰਾਂ ਨੇ ਜਾਣ ਬੁੱਝ ਕੇ ਕੋਈ ਰੰਜਿਸ਼, ਕੋਈ ਉਹਨਾਂ ਦੇ ਨਾਲ ਪਹਿਲਾਂ ਉਹਨਾਂ ਦੀ ਕੋਈ ਬਹਿਸ ਹੋਈ ਹੋਵੇਗੀ, ਜਿਸ ਕਰਕੇ ਉਹਨਾਂ ਨੇ ਕੋਈ ਗਲਤ ਟੀਕਾ ਲਗਾ ਦਿੱਤਾ, ਜਿਸ ਕਰਕੇ ਵਰਿੰਦਰ ਘੁੰਮਣ ਦਾ ਪੂਰਾ ਸਰੀਰ ਨੀਲਾ ਹੋ ਚੁੱਕਿਆ ਸੀ। ਜਦੋਂ ਪਰਿਵਾਰ ਨੂੰ ਪਤਾ ਲੱਗਿਆ ਤਾਂ ਹੁਣ ਪਰਿਵਾਰ ਦੇ ਵੱਲੋਂ ਇਹ ਮਾਮਲਾ ਹਾਈ ਕੋਰਟ ਤੱਕ ਤੇ ਡਾਕਟਰਾਂ ਦੀ ਜਾਂਚ ਦੇ ਲਈ ਵਿਜੀਲੈਂਸ ਦੇ ਕੋਲ ਇਹ ਮਾਮਲਾ ਪਹੁੰਚਾ ਦਿੱਤਾ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।